ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਜੋੜਾ, ਤੁਹਾਡਾ ਭਰਾ, ਛੋਟਾ ਭਰਾ। ਮੇਰੀ ਧਰਮ ਪਤਨੀ ਸ਼੍ਰੀਮਤੀ ਪ੍ਰਵੀਨ ਕੌਰ ਜੋੜਾ ਨੂੰ ਜੋ ਇੰਦਰਬੀਰ ਸਿੰਘ ਜੀ ਬੁਲਾਰੀਆ ਨੇ ਕਾਂਗਰਸ ਵੱਲੋਂ ਟਿਕਟ ਦੇ ਕੇ ਨਿਵਾਜਿਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਬੁਲਾਰੀਆ ਸਾਹਿਬ ਜੀ ਜਿਹੜੇ ਸਾਡੇ ਐਕਸ ਐਮਐਲਏ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ, ਸਾਡੇ ਵੱਡੇ ਭਰਾ ਨੇ। ਤੇ ਵੇਖੋ, ਇਹ ਜਿਹੜੀ ਵਾਰਡ ਆ 47 ਨੰਬਰ, ਇੱਥੇ ਸਭ ਤੋਂ ਪਹਿਲੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਵੇਖੋ ਹਾਲ, ਇੰਨੇ ਹਾਲਾਤ ਖਰਾਬ ਹੋਏ ਨੇ ਇਸ ਵਾਰਡ ਦੇ, ਵਾਰਡ ਦੇ ਨਹੀਂ, ਪੂਰੇ ਅੰਮ੍ਰਿਤਸਰ ਦੇ, ਪੂਰੇ ਪੰਜਾਬ ਦੇ ਹਾਲਾਤ ਐਡੇ ਖਰਾਬ ਆ ਸਾਰਾ। ਉਹਨਾਂ ਦੇ ਵਿੱਚੋਂ ਇਹ ਜਿਹੜੀ 47 ਨੰਬਰ ਵਾਰਡ ਆ, ਆਪਾਂ ਇਹਦਾ ਵਿਕਾਸ ਕਰਕੇ ਵਿਖਾਵਾਂਗੇ। ਹੁਣ ਤੇ ਜੋ ਵੀ ਇਹਨਾਂ ਨੇ ਕੀਤਾ, ਵਿਨਾਸ਼ ਹੀ ਕੀਤਾ ਆਮ ਆਦਮੀ ਪਾਰਟੀ ਵਾਲਿਆਂ ਨੇ। ਇਹ ਵਿਕਾਸ ਤੁਹਾਡਾ ਭਰਾ, ਸਾਡਾ ਵੱਡਾ ਭਰਾ ਐਮਐਲਏ ਇੰਦਰਬੀਰ ਸਿੰਘ ਜੀ ਬੁਲਾਰੀਆ ਤੇ ਕਾਂਗਰਸ ਨੂੰ ਇੱਥੋਂ ਭਾਰੀ ਬਹੁਮਤ ਨਾਲ ਜਿਤਾਓ ਤੇ ਆਪਣਾ ਜਿਹੜਾ ਇੱਕ ਕੀਮਤੀ ਵੋਟ ਆ, ਕਾਂਗਰਸ ਨੂੰ ਪਾ ਕੇ ਜਿਤਾਓ, ਕਿਉਂਕਿ ਇੱਕ ਕਾਂਗਰਸ ਪਾਰਟੀ ਆ ਜਿਹਨੇ ਸਾਰੇ ਹਿੰਦੁਸਤਾਨ ਦਾ, ਸਾਰੇ ਪੰਜਾਬ ਦਾ, ਸਾਡੇ ਖਾਸ ਕਰਕੇ ਅੰਮ੍ਰਿਤਸਰ ਦਾ ਇੰਦਰਬੀਰ ਸਿੰਘ ਬੁਲਾਰੀਆ ਨੇ ਬਹੁਤ ਵਿਕਾਸ ਕੀਤਾ ਸੀ। ਤੇ ਤੁਸੀਂ ਹੁਣ ਦੇ ਅੱਜ ਦੇ ਹਾਲਾਤ ਵੇਖ ਲਓ, ਇਹ ਵਿਨਾਸ਼ ਹੋਇਆ ਸਾਰਾ 2-2.5 ਸਾਲਾਂ ਦੇ ਵਿੱਚ, ਕੋਈ ਵਿਕਾਸ ਨਹੀਂ ਕੀਤਾ ਇਹਨਾਂ ਨੇ। ਤੇ ਇਹ ਜਿਹੜੇ ਹੁਣ ਜਨਤਾ ਦੇ ਵਿੱਚ ਜਾਣ ਤੋਂ ਵੀ ਡਰਨ ਦੇ ਆ, ਤੁਸੀਂ ਵੇਖ ਹੀ ਰਹੇ ਜੇ, ਜਨਤਾ ਇੰਨਾ ਸਮਰਥਨ ਤੁਹਾਡੇ ਭਰਾ ਨੂੰ, ਇੰਦਰਬੀਰ ਸਿੰਘ ਜੀ ਬੁਲਾਰੀਆ ਦੇ ਮੂੰਹ ਨੂੰ, ਸਾਰੀ ਜਨਤਾ ਸਾਡੇ ਨਾਲ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ, ਕਿਸ ਕਿਸ ਮੁੱਦਿਆਂ ਤੇ ਇਲੈਕਸ਼ਨ ਲੜਨ ਦੇ ਜੀ?
ਅਸੀਂ ਵੇਖੋ ਜੀ, ਮੁੱਦੇ ਤੁਹਾਨੂੰ ਕਿਹੜੇ ਦੇ, ਸਾਰੇ ਹੀ ਮੁੱਦੇ ਇਹ ਵੇਲੇ। ਸਭ ਤੋਂ ਪਹਿਲੀ ਗੱਲ ਆ ਨਸ਼ੇ ਦਾ ਮੁੱਦਾ, ਦੂਜੀ ਆ ਸਟਰੀਟ ਲਾਈਟਾਂ ਦਾ ਮੁੱਦਾ, ਤੀਜੀ ਆ ਗਲੀਆਂ ਨਾਲੀਆਂ ਦਾ ਮੁੱਦਾ, ਜੋ ਕਿ ਅੱਜ ਐਡੀਆਂ ਖਸਤਾ ਹਾਲਾਤ ਹੋਈ ਸਾਰੇ ਅੰਮ੍ਰਿਤਸਰ 'ਚ। ਸਭ ਤੋਂ ਵੱਡੀ ਗੱਲ ਵੇਖੋ ਤੁਸੀਂ, ਜਨਤਾ ਨੇ ਚੁਣਨਾ ਵਾ ਕਿ ਸ਼ਰੀਫ ਤੇ ਇਮਾਨਦਾਰ ਕੈਂਡੀਡੇਟ ਕਿਹੜਾ। ਜਿੰਨੇ ਵੀ ਕੈਂਡੀਡੇਟ ਆ, ਚਾਰ, ਪੰਜ, ਛੇ ਕੈਂਡੀਡੇਟ ਆ ਸਾਡੀ ਵਾਰਡ ਦੇ ਵਿੱਚ, ਤੁਸੀਂ ਛੇਆਂ ਦੇ ਵਿੱਚੋਂ ਇਹ ਵੇਖ ਵੇਖ ਕੇ ਚੁਣੋ ਕਿ ਤੁਹਾਨੂੰ ਕਿਹੜਾ ਬੰਦਾ ਜਿਹੜਾ, ਕਿਹੜਾ ਕੈਂਡੀਡੇਟ ਜਿਹੜਾ ਇਮਾਨਦਾਰ ਲੱਗਦਾ, ਸਾਫ਼ ਸੁਥਰੇ ਇਲੈਕਸ਼ਨ ਵਾਲਾ ਲੱਗਦਾ, ਜਿਹਨੇ ਕਿਸੇ ਨਾਲ ਧੋਖਾਧੜੀ ਨਹੀਂ ਕੀਤੀ। ਇਹ ਤੁਹਾਨੂੰ ਪਤਾ, ਜਨਤਾ ਨੂੰ ਪਤਾ, ਜਨਤਾ ਨੇ ਰਿਜ਼ਲਟ ਦੇਣਾ। ਬਾਕੀ ਜਨਤਾ ਦੇ ਪਿਆਰ ਨਾਲ ਇੰਨਾ ਕੁ ਸਾਨੂੰ ਪਿਆਰ ਮਿਲਣ ਦਿਆ ਤੇ ਇਹ ਤੁਸੀਂ ਆਪੇ ਹੀ, ਬਾਕੀ ਸਾਡੇ ਕੋਲ ਪੁੱਛਣ ਦੀ ਕੋਈ ਲੋੜ ਹੀ ਨਹੀਂ, ਜਨਤਾ ਨੂੰ ਪੁੱਛੋ ਜਾ ਕੇ ਵੀ ਵਿਕਾਸ ਕੌਣ ਕਰ ਸਕਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਮੰਨ ਲਓ ਵੀ ਕਈ ਜਗ੍ਹਾ ਅਸੀਂ ਦੇਖ ਲੋਕਾਂ ਨੇ ਕੋਈ ਪੇਡ ਬੰਦੇ ਬੁਲਾਏ ਹੁੰਦੇ ਨੇ, ਤੁਹਾਡੇ ਨਾਲ ਜਿੰਨੇ ਵੀ ਅਸੀਂ ਦੇਖ ਰਹੇ ਹਾਂ, ਕੋਈ ਰਿਲੇਟਿਵ ਆ, ਕੋਈ ਸੱਜਣ ਮਿੱਤਰ ਆ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਨਾਲ ਸੱਜਣ?
ਭਾਈ, ਇਸ ਮੇਰੇ ਸੱਜਣ ਹੀ ਮੇਰੀਆਂ ਬਾਹਾਂ ਹੈਗੀਆਂ ਨੇ, ਜਿਹੜੇ ਮੇਰੇ ਨਾਲ ਤਨੋਂ ਮਨੋਂ ਧਨੋਂ ਨਾਲ ਚੱਲਣ ਦੇ ਨੇ। ਤੇ ਪੂਰਾ ਸਾਥ ਦੇਂਦੇ ਆਪਣੇ ਭਰਾ ਨਾਲ, ਕਿਉਂਕਿ ਆਪਾਂ ਤੇ ਸੱਜਣਾ ਮਿੱਤਰਾਂ ਦੇ ਬਾਹਾਂ ਦੇ ਉੱਤੇ ਹੀ ਸਭ ਕੁਝ ਹੈਗਾ ਸਾਡਾ। ਇਹਨਾਂ ਦਾ ਮਾਨ ਸਨਮਾਨ ਇਹ ਇੰਨਾ ਕਰਨ ਦੇ, ਸਾਡੇ ਨਾਲ ਸਾਰੇ ਪਿਆਰ ਕਰਦੇ ਆ ਸਾਡੇ ਸੱਜਣ ਮਿੱਤਰ। ਤੁਸੀਂ ਵੇਖ ਹੀ ਰਹੇ ਕੋਈ ਇਹ ਵੇਖੋ ਤੁਸੀਂ ਜਿੰਨੀਆਂ ਵੀ ਬਾਕੀ ਰੈਲੀਆਂ ਜਾਂ ਕੋਈ ਰੋਡ ਸ਼ੋਅ ਕੱਢ ਰਿਹਾ ਵਾ, ਉਹਦੇ ਤੇ ਪੇਡ ਬੰਦਿਆਂ ਦਾ ਤੁਹਾਨੂੰ ਪਤਾ ਲੱਗ ਜਾਂਦਾ, ਇਲਾਕੇ ਦੇ ਬੰਦਿਆਂ ਦਾ ਵੀ ਪਤਾ ਲੱਗ ਜਾਂਦਾ ਕਿ ਇਹ ਇਲਾਕੇ ਦੇ ਆ, ਹਨਾ ਤੁਸੀਂ। ਬਾਕੀ ਭਾਜੀ ਤੁਹਾਨੂੰ ਸਾਰਾ
ਭਾਈ, ਜਿਹੜੀ ਅੱਜਕੱਲ੍ਹ ਕੂੜੇ ਦੀ ਸਮੱਸਿਆ ਬਹੁਤ ਚੱਲ ਰਹੀ ਹੈ ਪਿਛਲੇ 2-2.5 ਸਾਲ ਤੋਂ, ਸ਼ਹਿਰ ਦੇ ਹਰ ਕੋਨੇ, ਹਰ ਇੱਕ ਮੋੜ ਤੇ ਸਰ ਦੇਖੋ ਕੂੜੇ ਦੇ ਢੇਰ ਲੱਗੇ ਨੇ।
ਭਾਜੀ ਵੇਖੋ, ਅੱਜ ਇਹ ਜਿਹੜੇ ਵੀ ਕੰਮ ਆ, ਹੱਲੇ ਤੇ ਸਾਡੇ ਕੋਲ ਤਾਕਤ ਨਹੀਂ ਹੈਗੀ ਕੋਈ, ਸਿੱਧੀ ਗੱਲ ਆ। ਤੇ ਫਿਰ ਵੀ ਆਪਾਂ ਮੈਂ ਤੁਹਾਨੂੰ ਦੱਸਣ ਲੱਗਾ ਭਾਜੀ, ਹਜੇ ਤੇ ਸਾਡੇ ਕੋਲ ਕੋਈ ਤਾਕਤ ਨਹੀਂ ਹੈਗੀ।
ਆਉਣ ਵਾਲੇ ਸਮੇਂ
ਜਦੋਂ ਜਨਤਾ ਨੇ ਸਾਨੂੰ ਤਾਕਤ ਦੇਣੀ ਨਾ, ਫਿਰ ਤੁਹਾਨੂੰ ਵਿਕਾਸ ਕਰਕੇ ਵਿਖਾਵਾਂਗੇ। ਸਾਡੀ ਜਿਹੜੀ ਵਾਰਡ ਨਹੀਂ ਇਕੱਲੀ 47 ਨੰਬਰ, ਸਾਰੀਆਂ ਵਾਰਡਾਂ ਅੰਮ੍ਰਿਤਸਰ ਦੀਆਂ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋ ਗਈ ਤੇ ਵਾਰਡਾਂ ਦਾ ਇਹ 47 ਨੰਬਰ ਵਾਰਡ ਦੀ ਤੇ ਨੁਹਾਰ ਇਸ ਤਰ੍ਹਾਂ ਬਦਲਾਂਗੇ, ਇਹ ਤੁਹਾਨੂੰ ਸਮਾਰਟ ਸਿਟੀ ਦੀ ਸਭ ਤੋਂ ਵਧੀਆ ਵਾਰਡ ਬਣਾ ਕੇ ਵਿਖਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।